ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਵੈੜਾਂ ਆ ਗਈਆਂ ਵੀਰਿਓ, ਚੰਗੇ ਰਿਕਾਰਡ ਵਾਲੀਆਂ ਨੇ, ਚੰਗੀ ਝੋਟੀ ਆ ਗਈ ਆ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਹੋਣਾ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਕੁਲਜਿੰਦਰ ਜੀ, ਕੀ ਹਾਲ ਚਾਲ ਆ? ਠੀਕ ਠਾਕ।
ਠੀਕ ਠਾਕ, ਵਧੀਆ ਜੀ, ਤੁਸੀਂ ਸੁਣਾਓ ਜੀ?
Kuljinder Dairy Farm ਵੇਖਣ ਵਾਲਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਜੀ ਆਇਆਂ ਨੂੰ ਜੀ। ਨਵੀਂ ਤੋਂ ਨਵੀਂ ਵੀਡੀਓ ਦਿਖਾਲਦਾ, ਫਿਰ ਵੱਡੀ ਤੋਂ ਵੱਡੀ ਗਾਂ ਦੀ ਵੀਡੀਓ ਦਿਖਾਲਦਾ ਜੀ।
ਬਿਲਕੁਲ ਜੀ, ਬਹੁਤ ਬਹੁਤ ਬਿਲਕੁਲ, ਬਹੁਤ ਧੰਨਵਾਦ ਆ ਜੀ ਉਹਨਾਂ ਵੀਰਾਂ ਦਾ ਜਿਹੜੇ ਵੀਰੇ ਵੀਡੀਓ ਵੇਖਦੇ ਆ, ਜਿਨ੍ਹਾਂ ਵੀਰਾਂ ਚੈਨਲ ਸਬਸਕ੍ਰਾਈਬ ਕੀਤਾ, ਜਿਨ੍ਹਾਂ ਨਹੀਂ ਕੀਤਾ ਵੀਰੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।
ਕਮੈਂਟ ਕਰਕੇ ਖੁਸ਼ ਕਰਿਆ ਕਰੋ ਵੀਰ ਨੂੰ ਹੈ।
ਤਾਂ ਅੱਜ ਆ ਗਈਆਂ ਬਾਈ ਵੱਡੀਆਂ ਵੈੜਾਂ ਆ ਗਈਆਂ, ਚੰਗੇ ਰਿਕਾਰਡ ਵਾਲੀਆਂ, ਕੀ ਬਾਤ ਹੈ ਜੀ, ਸਿਰਾ, ਕੀ ਬਾਤ ਹੈ।
ਵੱਡੀਆਂ ਵੈੜਾਂ ਆ ਗਈਆਂ ਜੀ, ਹੱਦ ਕਰਤੀ ਜੀ। ਹਾਂਜੀ ਹਾਂਜੀ, ਵੱਡੀ ਤੋਂ ਵੱਡੀ ਵੈੜ ਹੈ।
ਇਹ ਐਡਰੈਸ ਦੱਸੀਏ ਜੀ, ਪਿੰਡ।
ਇਹ ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਬੜੀ ਮਸ਼ਹੂਰ ਭੱਲ ਵਾਲੀ ਪੈਂਦੀ ਹੈ ਜੀ, ਮਜੀਠਾ ਰੋਡ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ
ਸੁਵਿੰਦਰ ਸਿੰਘ ਛਿੰਦਾ ਮੇਰੇ ਨਾਂ ਜੀ।
ਠੀਕ ਹੈ ਜੀ।
ਹਾਂਜੀ,
ਤਾਂ ਫੋਨ ਨੰਬਰ ਦੱਸੀਏ ਜੀ। ਤੇ ਹਾਂਜੀ,
73473 56612।
ਠੀਕ ਹੈ ਜੀ। ਤਾਂ ਵੇਖੋ ਵੀਰਿਓ, ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਵੱਡੀਆਂ ਵੈੜਾਂ ਹੈਗੀਆਂ ਵਾ।
ਹਾਂਜੀ, ਵੱਡੀ ਵੈੜ ਜੀ।
ਤਾਂ ਪਿੰਡ ਠੱਠਾ, ਤੇ ਆਓ ਵੀਰੇ ਕਰਦੇ ਆ ਇਹਨਾਂ ਬਾਰੇ ਪੂਰੀ ਜਾਣਕਾਰੀ ਲੈਂਦੇ ਆ ਵੀਰ ਉਹਨਾਂ ਕੋਲੇ। ਤਾਂ ਪਹਿਲੇ ਨੰਬਰ ਵਾਲੀ ਵੈੜ ਆ ਜੀ, ਇਹਦੇ ਬਾਰੇ ਦੱਸਿਓ ਜੀ।
ਹਾਂਜੀ, ਇਹ 40 ਲੀਟਰ ਵਾਲੀ ਹੈ ਜੀ, ਇਸ ਵਕਤ ਥੋੜੇ ਤਿਆਰ ਹੈ ਥੱਲੇ 28 29 ਕਿਲੋ ਗੋਲਾ, 28 29 ਕਿਲੋ ਗੋਲਾ ਜੀ।
ਅੱਛਾ ਜੀ, 28 29 ਕਿਲੋ ਬੋਲਾ, ਠੀਕ ਆ। ਬੱਚਾ ਕੀ ਪਾਲਿਆ ਜੀ ਇਹਨੇ?
ਬੱਚਾ ਇਹ ਬੱਚਾ ਜੀ, ਬੱਚਾ ਜੀ।
ਬੱਚਾ ਗਿਆ ਜੀ। ਤੇ ਖੋਲੀਏ, ਤੋਰਾ ਵਿਖਾਈਏ ਜੀ।
ਲਓ ਜੀ ਮਹਾਰਾਜ,
ਵੇਖੋ ਵੀਰੇ, ਥਣ ਦੀ ਕੁਆਲਿਟੀ ਚੈੱਕ ਕਰ ਲਓ ਲਾਗੇ ਤੋਂ, ਲੇਵਾ ਥੱਬੇ ਥੁੱਬੇ ਲਾਏ ਆ।
ਡੰਡਾ ਫੜੀ
ਤਾਂ ਬਰੀਡ ਚ ਆ ਵੈੜ, ਚੈੱਕ ਕਰ ਲਓ ਕੁਆਲਿਟੀ, ਭਾਰੇ ਪੱਲੇ ਚ ਆ, ਵੱਡੀ ਵੈੜ ਆ ਵੀਰੋ। ਕਿਆ ਬਾਤ ਹੈ ਜੀ, ਸਿਰੇ ਲੱਗਾ ਜੀ। ਦੇਖੋ ਵੀਰੋ, ਐ ਥੱਲਿਓਂ ਪੂਰੀਆਂ ਪੰਡਾਂ ਪੁੰਡਾਂ ਪਾਈਆਂ, ਥਣ ਦੀ ਕੁਆਲਿਟੀ ਤੇ ਲੇਵਾ, ਕੱਦ ਕਾਠ ਬਹੁਤ ਜ਼ਿਆਦਾ ਚੰਗੀ।
ਨਖਰਾ ਕਰ।
ਘੁਮਾ ਲਓ ਜੀ, ਘੁਮਾ ਲਓ।
ਹਾਂਜੀ ਹਾਂਜੀ,
ਵੇਖੋ ਵੀਰੋ ਫੇਸ ਕੁਆਲਿਟੀ, ਕੱਦ ਕਾਠ ਫੁੱਲ, ਬਹੁਤ ਜ਼ਿਆਦਾ ਚੰਗੀ ਹੈ।
40 ਕਿਲੋ ਦੁੱਧ ਕਰੇ ਕੁਲਵਿੰਦਰ, ਦੁੱਧ ਹੀ ਬਾਹਰ ਹੈਗਾ 28 ਕਿਲੋ ਤੇ ਬੋਲਾ ਜੀ ਹੁਣ।
ਬਿਲਕੁਲ, ਬਾਕੀ ਲੇਵਾ ਹੀ ਦੱਸੀ ਜਾਂਦਾ ਜੀ, ਗਾੜੀ ਦੁੱਧ ਵੀਰਾਂ ਦੇ ਪਾਈ ਦਾ ਜੀ ਵੀਰੋ, ਦੁੱਧ ਤੁਹਾਡੀ ਸੇਵਾ ਦਾ, ਬਾਕੀ ਆਪ ਹੀ ਅੰਦਾਜ਼ਾ ਲਾ ਲਓ ਲੇਵੇ ਤੋਂ ਕਿੰਨਾ ਦੁੱਧ ਭਰੂਗੀ, ਕੱਦ ਕਾਠ ਤੋਂ। ਬਹੁਤ ਛੱਡ ਦੇ, ਪੂਛ ਪੂਛ ਛੱਡ ਜਾ ਕਰ। ਤਾਂ ਵੇਖੋ ਵੀਰੋ, ਇੱਕ ਵਾਰੀ ਲਾਗੇ ਤੋਂ ਕੁਆਲਿਟੀ ਥਣਾਂ ਦੀ, ਲੇਵਾ ਚਵਾ ਵਧੀਆ ਨਿਕਲਿਆ ਜੀ, ਬਿਲਕੁਲ
ਬਹੁਤ ਚਵਾਕ ਦੇ ਮੁੱਠੀ, ਕੋਈ ਲੈਣਾ ਨਹੀਂ ਪਾਈਦਾ, ਕੋਈ ਰੱਸੀ ਨਹੀਂ, ਕੋਈ ਲੈਣਾ ਦੇਣਾ ਨਹੀਂ।
ਚੰਗਾ ਡਾਢਾ ਚਵਾ। ਅੱਛਾ ਜੀ,
ਚਵਾ ਵੇਖੋ ਕਿਦਾਂ ਦਾ, ਵੇਖੋ ਇਦਾਂ ਦਾ ਚਵਾ, ਬੇਅੰਤ ਕੋਈ ਨਹੀਂ ਦੇਖੋ।
ਚਵਾ ਕੇ ਦਊਂਗਾ।
ਠੀਕ ਹੈ ਜੀ, ਬਹੁਤ ਚੰਗੀ ਹੈ ਜੀ, ਵੱਡੀ ਵੈੜ ਆ।
ਹਾਂਜੀ, ਵੱਡੀ ਮੁੱਠੀ ਥਣ ਤੇ ਗਿੱਠ ਗਿੱਠ ਤੇ ਪੂਰੀ ਗਿੱਠ ਗਿੱਠ ਤੇ ਮਿਲ ਲਓ, ਗਿੱਠ ਗਿੱਠ ਥਣ ਲੱਗੇ ਵਿਹਲੇ ਬਹਿ ਕੇ ਰੱਬ ਨੇ ਬਣਾਈ ਕੁਲਜਿੰਦਰ ਜੀ।
ਤਾਂ ਇਹ ਗਿੱਠ ਗਿੱਠ ਤੇ ਲੱਗਿਆ ਜੀ,
ਹੈਂ, ਚੰਗੀ ਸੇਵਾ ਕਰੂਗਾ, ਚੰਗੇ ਖਸਮ ਕੋਲ ਚੱਲ ਜੂਗਾ ਨਾ।
ਬਹੁਤ ਜ਼ਿਆਦਾ ਚੰਗੀ ਵੈੜ ਆ ਜੀ। ਬਿਲਕੁਲ ਬਿਲਕੁਲ।
40 ਕਿਲੋ ਦੁੱਧ ਕਰੇਗੀ ਜੀ, ਤਿੰਨ ਟਾਈਮ ਚੋਣਾ ਆਪਾਂ।
ਵੇਖੋ ਜੀ, ਹੁਣ ਇਹਨੇ ਹੁਣ ਲੇਵਾ ਤੋਂ ਤਾਂ ਆਪਣਾ ਆਪ ਦਾ ਦੱਸਤਾ, ਹੁਣ ਦੁੱਧ ਤਾਂ ਗਾੜੀ ਵੀਰੋ ਇਹਨੇ ਪਾਈ ਦਾ ਹੋਣਾ ਜੀ, ਹਨਾ ਜੀ?
ਹਾਂਜੀ ਹਾਂਜੀ ਹਾਂਜੀ, 28 ਕਿਲੋ ਬੋਲਾ ਹੀ ਆ ਹੁਣ।
ਠੀਕ ਆ ਜੀ।
ਹਾਂ, ਇਹਦਾ ਮੁੱਲ ਜੀ ਮੌਕੇ ਤੇ ਫੋਨ ਤੇ ਹੋ ਜਾਏਗਾ ਜੀ, ਫੋਨ ਤੇ ਹੋਏਗਾ ਇਹਦਾ ਮੁੱਲ।
ਤਾਂ ਇਹਦਾ ਮੁੱਲ ਜੀ? ਇਹ ਫੋਨ ਤੇ ਹੋਣਾ ਮੁੱਲ ਇਹਦਾ, ਕੋਈ ਫੋਨ ਲਾ ਲੇ ਵੀਰ ਤੇ ਜਾਇਜ਼ ਜੀ।
ਜਾਇਜ਼, ਬਿਲਕੁਲ ਜਾਇਜ਼ ਕਰਾਂਗੇ ਜੀ। 40 ਲੀਟਰ ਵਾਲੀ ਗਾਂ ਦਾ,
ਆ ਠੀਕ, ਠੀਕ ਆ ਜੀ, ਜਾਇਜ਼।
ABS ਟੀਕੇ ਦੀ ਗਾਂ ਆ, ABS ਦਾ ਟੀਕਾ ਲੱਗਾ ਇਹਨੂੰ। ਮੈਂ ਮੀਰਾਕੋਟ ਸ਼ਹਿਰ ਚੋਂ ਲਈ ਆ, ਚੰਗੇ ਭਲੇ ਸਰਦਾਰ ਬੰਦੇ ਸੀ, ਉਹਨਾਂ ਪਹਿਲੇ ਵੱਛੀ ਦਾ ਹੀ 38 ਕਿਲੋ ਦੁੱਧ ਕੱਢਿਆ।
ਠੀਕ ਆ ਜੀ, ਠੀਕ।
ਪਹਿਲੇ ਨਾਲ ਵੱਛੀ ਨੇ 38 ਕਿਲੋ ਦੁੱਧ ਮਾਰਿਆ। ਉਹ ਆਂਦੇ ਇਹਦਾ ਜੰਮਦਾ ਬੱਚਾ ਹੀ 27-28 ਹਜ਼ਾਰ ਦਾ ਵਿਕਦਾ, ਵੱਛੀ ਦੇ ਦੇ 27-28 ਹਜ਼ਾਰ ਦੀ, ਪਰ ਦੇ ਵੱਛਾ ਦਿੱਤਾ ਨੇ ਨਾ, ਦੇ ਵੱਛਾ ਦਿੱਤਾ ਨੇ 27-28 ਹਜ਼ਾਰ ਦਾ ਖਾਂਦਾ।
ਅੱਛਾ ਅੱਛਾ, ਬੱਚਾ ਦੇਤਾ ਮੈਂ, ਚਲੋ ਕੋਈ ਨਾ। ਤਾਂ ਹਾਂਜੀ, ਦੂਜੇ ਨੰਬਰ ਤੇ ਆ ਗਈ ਜੀ।
ਹਾਂਜੀ ਹਾਂਜੀ, ਆਹ ਦੇਖੋ ਜੀ, ਆ ਦੂਜਾ ਸੂਆ ਜੀ, ਦੂਜਾ ਸੂਆ।
ਠੀਕ ਹੈ, ਦੂਜਾ ਸੂਆ ਆ ਗਈ ਹੈ।
ਹਾਂਜੀ ਹਾਂਜੀ, ਸੂਈ ਆ, ਵੱਛੀ ਮਗਰ ਦੇ ਬੜੀ ਡਾਂਗੀ ਵੱਛੀ ਇੱਧਰ ਫੜ ਲਈ ਆ ਵੱਛੀ, ਵੱਛੀ ਵੱਛੀ ਹੈ ਮਗਰ ਦੇ, ਬੜੀ ਚੰਗੀ ਵੱਛੀ ਹੈ, ਚੰਗੀ ਕੁਲਜਿੰਦਰ ਸਿੰਘ।
ਗੱਭਣਾ ਸੂਈ ਹੈ ਜੀ? ਸੂਈ ਆ। ਅੱਛਾ, ਵੱਛੀ ਕਿੱਥੇ ਆ? ਬੱਚਾ ਕਿੱਥੇ ਬਾਬੂ? ਤਾਂ ਵੇਖੋ ਵੀਰੇ, ਵੈੜ ਸੂਈ ਹੋਈ ਆ, ਮਗਰ ਵੱਛੀ ਆ, ਥਾਨ ਥੂਨ ਚੰਗਾ ਲੱਗਾ। ਖੋਲੋ ਜੀ, ਵਿਖਾ ਦਿੰਦੇ ਆ ਬੱਚਾ ਵੀ, ਇਹ ਤੋਰਾ ਵਿਖਾਈਏ ਤਾਂ। ਤੇ ਕਿੰਨਾ ਸਟਾਰਟਿੰਗ ਇਹਦੇ ਵੀ ਥੱਲੇ ਵੀ ਹੈਗਾ ਹੁਣ?
ਇਹ ਥੱਲੇ ਹੁਣ 22 ਕਿਲੋ ਹੋਣਾ ਜੀ।
22। ਠੀਕ ਆ ਜੀ, ਖੋਲੋ ਜੀ ਇਹਨੂੰ।
ਹਾਂਜੀ
ਤਾਂ ਵੇਖੋ ਵੀਰੇ, 22 ਕਿਲੋ ਆਖਣ ਦੇ ਪਏ ਨਹੀਂ, ਲੇਵਾ ਚੈੱਕ ਕਰ ਲਓ, ਥਾਣ ਕੱਦ ਕਾਠ ਤਾਂ ਕੁਆਲਿਟੀ ਚੈੱਕ ਕਰ ਲਓ।
ਹਾਂਜੀ ਹਾਂਜੀ, ਹੋਰ ਜੀ।
ਲੇਵਾ ਕਿੰਨਾ ਗਾਂ ਨੂੰ ਉਹਨਾਂ ਪਛਾਣ ਨੂੰ।
ਹਾਂਜੀ, ਪੰਡਾਂ ਪਾਈਆਂ ਜੀ।
ਕੀ ਬਾਤ ਹੈ ਜੀ, ਬਹੁਤ ਜ਼ਿਆਦਾ ਚੰਗੀ ਹੈ ਜੀ ਇਹ ਵੀ, ਚੈੱਕ ਕਰ ਲਓ ਵੀਰਿਓ। ਤਾਂ ਪ੍ਰਿੰਟ ਪ੍ਰਿੰਟ ਬਹੁਤ ਆ ਵੀਰਿਓ ਇਹਦੀ ਵੈੜ ਦਾ ਵੀ, ਰੰਗ ਬਾਜ ਆ, ਲੇਵਾ ਲੂਵਾ ਸੋਹਣਾ ਲੱਗਿਆ। ਇਹਦਾ ਜਵਾਬ ਕਿਵੇਂ ਨਿਕਲਿਆ ਜੀ?
ਇਹਦਾ ਵੱਛੀ ਹੈ ਜੀ।
ਜਵਾਬ ਵਧੀਆ ਨਿਕਲਿਆ।
ਜਵਾਨ ਗੱਲਾਂ ਗਾਂ ਦੀਆਂ ਕੋਈ ਗੱਲ ਹੀ ਨਹੀਂ, ਰੱਸੀ ਪਾਉਣੀ ਪਾਓ, ਨਹੀਂ ਪਾਉਣੀ ਨਾ ਪਾਓ ਸ਼ੱਕ।
ਠੀਕ ਹੈ, ਕੀ ਬਾਤ ਹੈ।
ਇਸ ਵਕਤ 22 ਕਿਲੋ ਤਿਆਰ ਆ, 22 ਕਿਲੋ ਤਿਆਰ ਆ।
ਇਹ 22 ਕਿਲੋ ਜੀ। ਤਾਂ ਵੇਖੋ ਵੀਰੋ, ਚੈੱਕ ਕਰ ਲਓ। ਆ ਵੱਛੀ ਆ ਗਈ ਹੈ ਜੀ ਇਹਦੀ।
ਆ ਵੱਛੀ ਆ ਜੀ, ਆ ਜੀ,
ਠੀਕ ਹੈ ਜੀ, ਚੈੱਕ ਕਰ ਲਓ।
ਬਹੁਤ ਚੰਗੀ ਵੱਛੀ ਆ ਜੀ, ਬਹੁਤ ਚੰਗੀ ਵੱਛੀ ਦਿੱਤੀ ਮਗਰ ਨੇ ਜੀ।
ਠੀਕ ਹੈ ਜੀ, ਚੰਗੀ ਵੈੜ ਆ ਗਈ ਵੀਰਿਓ, ਲੇਵਾ ਵੀ ਸੋਹਣਾ ਲੱਗਿਆ, ਬਹੁਤ ਜ਼ਿਆਦਾ ਚੰਗੀ ਹੈ ਜੀ, ਬਿਲਕੁਲ।
ਹਾਂਜੀ, ਬੱਚਾ ਵੱਖ ਕਿਦਾਂ ਦਾ ਜੀ।
ਤਾਂ ਇਹਦਾ ਮੁੱਲ ਜੀ?
ਇਹਦਾ ਮੁੱਲ ਯਾਰ ਕੋਈ 90 ਦੀ, ਕੋਈ 95 ਦੀ।
ਹਾਂਜੀ,
ਹਾਂਜੀ, ਇਹ ਪੂਰੇ 75 ਦੀ ਦਿਆਂਗੇ ਇੱਕ ਗੱਲ।
ਇਹ 75 ਦੀ, 2000 ਛੱਡੀਏ, 73 ਦੀ।
ਹਾਂਜੀ ਹਾਂਜੀ,
ਹਾਂ ਨਾ ਜੀ, ਬਾਕੀ ਕੋਈ ਫੋਨ ਲਾ ਲੇ ਜੀ, ਹਨਾ ਜੀ?
ਠੀਕ ਆ ਕੁਲਜਿੰਦਰ ਸਿੰਘ, ਫੋਨ ਲਾ ਲੈ, ਕੋਈ ਗੱਲ ਨਹੀਂ, ਮਾਨਤਾਨ ਹੋ ਜੂ ਪੂਰਾ।
ਤਾਂ ਵੇਖੋ ਵੀਰੇ, ਫੋਨ ਤੁਸੀਂ ਜ਼ਰੂਰ ਲਾ ਲੈਣਾ ਵਾ।
22 ਕਿਲੋ ਦੁੱਧ ਆ, ਦੋ ਟਾਈਮ ਜਾ ਕੇ ਤਸੱਲੀ ਕਰਕੇ ਇੱਥੇ ਲਵੇ।
ਅੱਛਾ, 22 ਕਿਲੋ। ਬਿਲਕੁਲ ਬਿਲਕੁਲ, ਉਹ ਤਾਂ ਹਰੇਕ ਵੀਡੀਓ 'ਚ ਮੇਰੀ ਬੇਨਤੀ ਹੁੰਦੀ ਆ ਕਿ ਵੀਰੇ ਚੁਆਈ ਕਰਨੀ, ਪਾਸ ਕਰਨੀ, ਵੇਚ ਆ ਕੇ ਖਰੀਦ ਕਰਨੀ ਤੁਹਾਡੀ ਆਪਣੀ ਜ਼ਿੰਮੇਵਾਰੀ ਆ ਜੀ, ਉਹ ਤਾਂ ਤੁਹਾਡਾ ਆਪਣਾ ਫਰਜ਼ ਬਣਦਾ।
ਹਾਂ, ਇੱਧਰ ਦੇਖੋ ਚਵਾਈ, ਚਵਾਈ ਵੇਖੋ, ਆ ਚਵਾਈ ਵੇਖੋ, ਇੱਧਰ ਦੇਖੋ।
ਬਿਲਕੁਲ, ਕੀ ਬਾਤ ਹੈ, ਬਹੁਤ ਚੰਗੀ ਹੈ। ਠੀਕ ਹੈ ਜੀ।
ਐਡੀ ਮੋਟੀ ਧਾਰ ਹੈ।
ਠੀਕ ਹੈ ਜੀ। ਤਾਂ ਇਹ ਹੁਣ 73 ਦੀ।
ਠੀਕ ਹੈ ਕੁਲਜਿੰਦਰ ਸਾਹਿਬ, ਆਪਾਂ ਤੈਨੂੰ ਕੀ ਆਖਣਾ।
ਨਹੀਂ ਠੀਕ ਹੈ, ਤਾਂ ਵੇਖੋ ਵੀਰੇ, ਫੋਨ ਤੋਂ ਹੀ ਲਾ ਲਿਓ, ਬਾਕੀ ਛੋਟ ਛੱਪਾ ਹੋ ਜੂ। ਹਾਂਜੀ, ਅਗਲੇ ਬੰਨੇ ਝੋਟੀ ਆ ਗਈ।
ਆ ਝੋਟੀ ਆ ਜੀ।
ਇਹ ਸੂਈ ਆ?
ਦੂਜਾ ਸੂਆ ਜੀ।
ਸੂਣ ਵਾਲੀ ਆ?
ਹਾਂਜੀ, ਸੂਣ ਵਾਲੀ ਜੀ। ਇਹ ਬਟਾਲੇ ਸ਼ਹਿਰ ਚੋਂ ਲਈ ਏ।
ਖੋਲੋ ਜੀ। ਠੀਕ ਹੈ ਜੀ।
ਆਪਣੇ ਨਾਲ ਸੁਨਿਆਰੇ ਉਹਨਾਂ ਦੇ ਰਿਸ਼ਤੇਦਾਰ ਸੀ ਇੱਥੇ।
ਠੀਕ ਹੈ ਜੀ।
ਜੋਨੀ ਸਾਹਿਬ ਦੇ ਰਿਸ਼ਤੇਦਾਰ ਸੀ।
ਹਾਂਜੀ।
ਉਹਨਾਂ ਲੈਂਦੀ ਤਾਂ ਫਿਰ ਡੰਗਰ ਡੁੰਗਰ ਬਾਹਰ ਕੱਢਦੇ ਤੇ ਉਹਨਾਂ ਫਿਰ ਲੈਂਦੀ।
ਠੀਕ ਹੈ ਜੀ।
ਇਹ ਉਹਨਾਂ ਹਰਿਆਣੇ ਚੋਂ ਮੰਗਾਈ ਸੀ।
ਅੱਛਾ ਜੀ।
ਪਹਿਲਣ ਕੱਟੀ ਨੇ 14 ਕਿਲੋ ਦੁੱਧ ਕੱਢਿਆ।
ਠੀਕ ਹੈ ਜੀ।
ਇਹ ਹਰਿਆਣੇ ਦੀ ਕੱਟੀ ਹੈ।
ਖੋਲੋ ਜੀ।
ਇੱਧਰ ਦੀ ਨਹੀਂ ਹੈਗੀ, ਇਹ ਹਰਿਆਣੇ ਦੀ ਮੈਂਹ ਆ।
ਠੀਕ ਹੈ ਜੀ।
ਆਹ ਵੇਖੋ, ਪਹਿਲਣ ਕੱਟੀ ਨੇ 14 ਕਿਲੋ ਦੁੱਧ ਕੱਢਿਆ ਇਹਨੇ।
ਠੀਕ ਹੈ ਜੀ, ਖੋਲੋ ਜੀ। ਇਹ ਸੂਣ ਵਾਲਾ ਅੱਜ ਕਿੰਨਾ ਟਾਈਮ ਲੈ ਜੂ ਜੀ?
ਬਸ ਅੱਜ ਭਾਵੇਂ ਸੂਈ ਤੇ ਤਿਆਰੀ ਹੈ ਕਰਨ ਘੰਟੇ 2 ਘੰਟੇ ਤੱਕ ਸੂ ਪੈਣਾ।
ਇੱਧਰ ਤਿਆਰ ਆ, ਤਿਆਰੀ ਆ ਹਨਾ। ਸੂਪੂਗੀ। ਤਾਂ ਵੇਖੋ ਵੀਰੋ, ਚੈੱਕ ਕਰ ਲਓ ਲੇਵਾ ਝੋਟੀ ਦਾ, ਥਣ ਲੇਵੇ ਦੀ ਬਹੁਤ ਸਾਫ ਆ, ਬਾਕੀ ਤਿਆਰ ਹੀ ਆ ਜੀ। ਠੀਕ ਹੈ ਜੀ, ਲੈ ਆਓ ਜੀ, ਲੈ ਆਓ।
ਬੜੀ ਕੱਟੀ ਚੰਗੀ, ਉਧਰ ਦੀ ਕੱਟੀ ਮੋਹਰਾ ਨਸਲ ਦੀ ਹੈ, ਵੇਖੋ ਪਿਓਰ ਮੋਹਰਾ ਨਸਲ ਦੀ।
ਠੀਕ ਹੈ, ਧਿਆਨ। ਤਾਂ ਵੇਖੋ ਵੀਰੋ, ਲੇਵੇ ਦੀ ਬਹੁਤ ਸਾਫ ਆ।
ਥਣ ਵੇਖੋ ਕਿਦਾਂ ਦਾ ਲੱਗਾ ਜੀ, ਵਧੀਆ ਥਣ ਲੱਗਾ ਇਹਨੂੰ।
ਸੋਹਣੀ ਲੇਵੇ ਦੀ ਬਹੁਤ ਸਾਫ ਆ ਜੀ।
ਹਾਂਜੀ ਹਾਂਜੀ। ਪੰਡ ਪਾਈ ਭੈਣੀ ਇਹਨੇ।
ਬਹੁਤ ਚੰਗੀ ਵੈੜ ਆ ਵੀ।
ਪਹਿਲਣ ਨੇ 14 ਕਿਲੋ ਦੁੱਧ ਕੱਢਿਆ, 14 ਕਿਲੋ ਪਹਿਲਣ ਕੱਟੀ ਨੇ ਦੁੱਧ ਕੱਢਿਆ।
ਵੇਖੋ ਵੀਰੇ, ਚੰਗੀ ਝੋਟੀ ਆ, ਤਿਆਰ ਆ ਬਿਲਕੁਲ, ਸੂਣੇ ਵਾਲੀ ਆ।
ਮੋਹਰਾ ਨਸਲ ਦੀ, ਹਾਂਜੀ।
ਠੀਕ ਹੈ ਜੀ।
ਥਣ ਕਿੱਡਾ ਚੰਗਾ ਲੱਗਾ ਜੀ ਹੈ।
ਥਣ ਥੁਣ ਬੜਾ ਪਿਆਰਾ।
ਐਸ ਕਾ ਚੰਗੀ ਸੇਵਾ ਹੈ ਨਾ, ਦੁੱਧ ਦੀ ਬਾਹਰ ਚੰਗੀ ਹੈ। ਐਸ ਕਾ ਮੇਰੇ ਖਿਆਲ 16-17 ਕਿਲੋ ਕਰ ਦੇਗੀ ਜੀ।
ਆ ਦੁੱਧ ਤਾਂ ਚਲੋ 12-13 ਲੀਟਰ ਬਹੁਤ ਹੁੰਦਾ ਜੀ।
ਸੇਵਾ ਚਲੋ ਲਾ ਲੈਣੀ ਬੜੀ।
ਬਿਲਕੁਲ ਬਿਲਕੁਲ, ਦੁੱਧ ਤਾਂ ਇੰਨਾ ਹੀ ਬਹੁਤ ਹੁੰਦਾ।
ਸਾਡੇ ਸੱਜਣ ਨੇ।
ਅੱਛਾ ਜੀ, ਦੁੱਧ ਅੱਗੋਂ ਵੀਰੇ ਤੁਹਾਡੇ ਪਾਏ ਦਾ, ਬਾਕੀ ਆਪ ਚੈੱਕ ਕਰ ਲਓ।
ਜੋਨੀ ਨਹੀਂ, ਉਹਨਾਂ ਦੇ ਨਾ ਗਾਂ ਰਿਸ਼ਤੇਦਾਰਾਂ ਕੋਲ ਲਈ ਏ, ਉਹਨੇ ਉਧਰੋਂ ਲਿਆਂਦੀ ਜੀ ਸ਼ਹਿਰ ਚ।
ਅੱਛਾ ਅੱਛਾ।
ਉਹਨਾਂ ਕੋਲ ਇੱਧਰ ਮੈਂ ਦੇਸੀ ਮੈਂਹ ਲੈਂਦਾ ਨਹੀਂਗਾ।
ਠੀਕ ਹੈ ਜੀ।
ਚੰਗੀ ਮੈਂਹ ਲੈਂਦਾ, ਮੇਰੇ ਸੱਜਣ ਨੇ ਬੜੇ ਨੇੜੇ ਦੇ।
ਕੀ ਮੁੱਲ ਹੈ ਜੀ ਇਹਦਾ?
ਉਹਨਾਂ ਦੱਸ ਪਾਈ। ਹਾਂਜੀ।
ਮੁੱਲ ਇਹਦਾ ਜੀ?
ਮੁੱਲ ਤਾਂ 1,05,000 ਹੈ ਜੀ।
1.5 ਜੀ।
ਹਾਂਜੀ।
ਠੀਕ ਹੈ, ਕਿੰਨੇ ਦੀ ਹੋ ਜੂ ਜੀ?
95 ਦੀ ਦੇ ਦਾਂਗੇ ਜੀ। ਦੇਣੀ ਹਾਂ ਨਾ 95 ਦੀ, ਹਾਂ ਨਾ 95 ਦੀ ਹੈ।
ਦੋ ਛੱਡੀਏ 93 ਦੀ।
ਹਾਂਜੀ।
ਪੰਜ ਹੀ ਛੱਡੋ ਯਾਰ, 90 ਦੀ ਹਾਂ ਨਾ ਜਾਣ ਦੋ।
ਨਹੀਂ ਜਿੰਦਰ ਸਾਹਿਬ, ਵਾਰਾ ਨਹੀਂ ਖਾਂਦੀ। ਚੱਲ ਠੀਕ ਹੈ, ਜਦੋਂ ਆਨਾ ਠੀਕ ਆ। ਚਲੋ ਸਾਡਾ ਵੀ ਨਾ ਮਾਣ ਤਾਣ ਕੀਤਾ ਇਹ ਬੰਦਿਆਂ ਨੇ।
ਜਾਣ ਦੋ ਕੋਈ ਨਾ। ਠੀਕ ਹੈ ਜੀ। ਤਾਂ ਵੇਖੋ ਵੀਰੋ, 90 ਦੀ ਹੋ ਜੂ, ਬਾਕੀ ਤੁਸੀਂ ਫੋਨ ਤੋਂ ਹੀ ਲਾਉਣਾ। ਥਣ ਦੀ ਕੁਆਲਿਟੀ ਤਿਆਰ ਹੀ ਆ, ਬਾਕੀ ਸੂਣ ਚ ਬਿਲਕੁਲ ਚੈੱਕ ਕਰ ਲਓ। ਠੀਕ ਹੈ ਜੀ। ਤਿੰਨ ਪਸ਼ੂ ਆ ਗਏ ਨੇ ਅੱਜ ਕੋਲੇ, ਤਿੰਨ ਦੇ ਤਿੰਨ ਬਹੁਤ ਚੰਗੇ। ਹਾਂ, ਸੂਣ ਬਿਲਕੁਲ ਬਿਲਕੁਲ ਬਿਲਕੁਲ।
ਅੱਧੇ ਘੰਟੇ ਤੱਕ ਸੂਪਣਾ। ਤਿਆਰੀ ਕਰਨ ਦੀ
ਤਾਂ ਦੋ ਵੈੜਾਂ ਨੇ, ਇੱਕ ਝੋਟੀ ਆ ਵੀਰਿਓ, ਫੋਨ ਤੋਂ ਹੀ ਲਾਉਣਾ ਜ਼ਰੂਰ। ਬਾਕੀ ਮਾਣ ਤਾਨ ਵੀ ਤੁਹਾਡਾ ਹੋ ਜੂ। ਤਾਂ ਚਵਾਈ ਕਰਨੀ, ਪਾਸ ਕਰਨੀ, ਵਿੱਚ ਆ ਕੇ ਖਰੀਦ ਕਰਨੀ, ਉਹ ਤੁਹਾਡੀ ਆਪਣੀ ਖੁਦ ਦੀ ਜ਼ਿੰਮੇਵਾਰੀ ਹੈ ਵੀਰਿਓ। ਤਾਂ ਬਾਕੀ ਤੁਸੀਂ ਫੋਨ ਲਾ ਲਿਓ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਵੀਰਿਓ, ਜਿੰਨਾ ਵੀਰਾਂ ਨਹੀਂ ਕੀਤਾ, ਤੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ। ਤਾਂ ਬਾਕੀ ਰੇਟ ਜਾਇਜ਼ ਹੁੰਦਾ ਜੀ। ਐਡਰੈਸ ਦੱਸੋ ਜੀ, ਪਿੰਡ ਦੱਸੋ ਇੱਕ ਵਾਰੀ।
ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ, ਨਾਲ ਹੀ ਬੜੀ ਮਸ਼ਹੂਰ ਭਾਲ ਵਾਲੀ ਪੈਂਦੀ ਜੇ।
ਹਾਂਜੀ,
ਸੁਵਿੰਦਰ ਸਿੰਘ ਛਿੰਦਾ ਮੇਰੇ ਨਾਂ ਆ।
ਠੀਕ ਹੈ ਜੀ।
73473 56612।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।